ਚਾਰੇ ਪੈਰਾਂ ਤੇ ਨਿਸ਼ਾਨ ਆ ਗਏ ਇਹਦੇ ਦੋਸਤੋ, ਬਾਕੀ ਪੂੰਛ ਤੇ ਨਿਸ਼ਾਨ ਆ ਗਿਆ, ਮੀਣੀ ਆ ਗਈ। ਤੇ ਅੱਜ ਨਾ 25 ਦੀ ਤਾਂ ਵੱਧ ਆ, 20 ਦੀ ਕਹਿ, 20 ਦੀ ਦੇ ਦਾਂਗੇ।
ਮਾਨ ਤਾਨ ਕਰ ਦਾਂਗੇ। ਚੱਲ 20 ਦੀ ਦੇ ਦਾਂਗੇ ਯਾਰ। ਹਾਂ,
ਲੈ ਦੋਸਤੋ, ਬਾਈ ਨੇ ਆਫਰ ਲਾਤੀ, ਜਿਹੜਾ ਇਹ ਮੂੰਹ ਤੇ ਮਾਰਕ ਆ ਗਿਆ ਤੇ ਨੱਕ ਤੇ ਮਾਰਕ ਆ ਗਿਆ ਤੇ ਅੱਖਾਂ ਆ ਗਈਆਂ ਤੇ ਕੁੰਡੇ ਸਿੰਗ ਮੋੜੀ ਖੜੀ ਆ ਦੋਸਤੋ। ਬਾਈ ਕਿੰਨੇ ਸਮੇਂ ਦੀ ਹੋਣੀ ਇਹ ਕੱਟੀ?
ਸਾਲ।
ਅੱਜ ਫੇਰ ਆਪਾਂ ਨੀਲੀ ਰਾਵੀ ਦੀਆਂ ਕੱਟੀਆਂ ਦੀ ਵੀਡੀਓ ਪਾ ਰਹੇ ਹਾਂ ਦੋਸਤੋ। ਅੱਜ ਕਿੰਨੀਆਂ ਕੱਟੀਆਂ ਨੇ ਬਾਈ ਬੱਬੂ?
ਅੱਜ ਆਪਣੇ ਕੋਲੇ 11 ਨੇ।
11 ਕੱਟੀਆਂ ਨੇ। 11 ਦੇ ਵਿੱਚੋਂ ਬੂਰੀਆਂ ਕਿੰਨੀਆਂ ਨੇ, ਨੀਲੀ ਰਾਵੀ ਦੀਆਂ ਕਿੰਨੀਆਂ ਨੇ? ਕਾਲੀਆਂ।
ਨੀਲੀ ਰਾਵੀ ਦੀਆਂ ਕਾਲੀਆਂ 2 ਨੇ, ਉਹਨਾਂ ਵਿੱਚੋਂ ਇੱਕ ਮੀਣੀ ਕੱਟੀ ਵੀ ਆਪਣੇ ਕੋਲੇ, ਤੇ ਬਾਕੀ 9 ਨੇ ਬੂਰੀਆਂ, ਉਹਨਾਂ ਵਿੱਚੋਂ 4 ਨੀਲੀ ਰਾਵੀ ਦੀਆਂ ਬੂਰੀਆਂ ਨੇ, 5 ਸਿੰਪਲ ਨੇ।
ਠੀਕ ਹੈ, ਠੀਕ ਹੈ। ਕੋਈ ਹੋਰ ਗੱਲਬਾਤ ਕਹਿਣੀ ਹੋਵੇ ਕਿਸੇ?
ਗੱਲਬਾਤ ਐਂ ਕਹਿੰਦਾ ਵੀ ਮਾਨਸਾ ਏਰੀਆ ਹੋ ਗਿਆ ਯਾਰ, ਮੁਕਤਸਰ ਇੱਧਰ, ਬਠਿੰਡਾ ਹੋ ਗਿਆ, ਸੁਨਾਮ ਹੋ ਗਿਆ, ਆਪਣਾ ਸੰਗਰੂਰ ਹੋ ਗਿਆ, ਇੱਧਰ ਪਾਤੜਾਂ ਹੋ ਗਿਆ, ਸਮਾਣਾ ਹੋ ਗਿਆ, ਆਹ ਏਰੀਏ ਦੇ ਬੰਦੇ, ਬਰਨਾਲਾ ਹੋ ਗਿਆ, ਫੋਨ ਕਰਿਆ ਕਰਨ ਯਾਰ। ਤਰਨ ਤਾਰਨ ਸਾਈਡ ਹੋ ਗਈ ਦੂਰ, ਅੰਮ੍ਰਿਤਸਰ ਹੋ ਗਿਆ, ਜਿਵੇਂ ਉੱਧਰੋਂ ਬੰਦੇ ਗੁਰਦਾਸਪੁਰ ਹੋ ਗਿਆ, ਉੱਧਰੋਂ ਫੋਨ ਨਾ ਕਰਿਆ ਕਰਨ, ਦੂਰ ਪੈ ਜਾਂਦਾ ਯਾਰ ਉਹਨਾਂ ਨੂੰ।
ਠੀਕ ਹੈ, ਠੀਕ ਹੈ, ਠੀਕ। ਸੁਨਾਮ ਇੱਥੇ ਲੋਕਲ ਬੰਦੇ ਫੋਨ ਕਰਿਆ ਕਰੋ ਕਿਉਂਕਿ ਉਹਨਾਂ ਦਾ ਵੀ ਫਾਇਦਾ ਹੋਵੇ।
ਹਾਂ, ਸੰਗਰੂਰ, ਮਾਨਸਾ, ਪਾਤੜਾਂ, ਖਨੌਰੀ, ਇੱਧਰੋਂ ਆਪਾਂ ਨੂੰ ਸਮਾਣਾ ਹੋ ਗਿਆ, ਇਹ ਠੀਕ।
ਠੀਕ ਹੈ, ਠੀਕ ਹੈ। ਹਾਂ, ਮਾੜਾ ਜਿਹਾ ਵੀ 100 ਕੁ ਕਿਲੋਮੀਟਰ ਤੱਕ ਤਾਂ ਹੈਗਾ, ਉਦੋਂ ਬਾਅਦ ਨਾ ਕਰਿਆ ਕਰਨਾ ਨਾ।
ਹਾਂ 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 ਹਾਂ
ਅੱਜ ਦੋਸਤੋ ਦਿਖਾਉਂਦੇ ਆ ਫਿਰ ਕਿਹੜੀਆਂ ਕਿਹੜੀਆਂ ਕੱਟੀਆਂ ਨੇ ਬਾਈ ਕੋਲੇ, ਤੇ ਦਿੱਤੇ ਹੋਏ ਨੰਬਰ ਤੇ ਬਾਈ ਨਾਲ ਸੰਪਰਕ ਕਰ ਲਿਆ ਕਰੋ, ਬਾਕੀ ਗੱਲਬਾਤ ਬਾਈ ਨਾਲ ਕਰ ਲਿਆ ਕਰੋ, ਹਨਾ। ਤੇ ਦੋਸਤੋ ਜੇ ਵੀਡੀਓ ਪਾਉਣਾ ਚਾਹੁੰਦੇ ਹੋ ਤੁਸੀਂ ਤਾਂ ਮੇਰੇ ਦਿੱਤੇ ਹੋਏ ਨੰਬਰ ਤੇ ਸੰਪਰਕ ਕਰਿਆ ਕਰੋ 9855078978 ਤੇ। ਜੇ ਤੁਸੀਂ ਮੈਂਸ ਦੀ ਜਾਂ ਫਿਰ ਖੇਤੀਬਾੜੀ ਦੇ ਨਾਲ ਸੰਬੰਧਿਤ ਕੋਈ ਵੀ ਵੀਡੀਓ ਪਾਉਣੀ ਚਾਹੁੰਦੇ ਹੋ ਤਾਂ 78978 ਇਹ ਨੰਬਰ ਤੇ ਫੋਨ ਕਰਿਆ ਕਰੋ। ਜਿਹੜਾ ਆਪਣਾ YouTube channel, Facebook ਜਾਂ instagram ਤੇ ਕੋਈ ਵੀ ਵੀਰ ਵੀਡੀਓ ਪਾਉਣੀ ਚਾਹੁੰਦਾ ਗਾ ਤਾਂ ਇਹ ਤੇ ਪਵਾ ਸਕਦਾ। ਬਾਕੀ ਅੱਜ ਤੁਹਾਨੂੰ ਕੱਟੀਆਂ ਦਿਖਾਉਂਦੇ ਆ, ਤੇ 9 ਹੈਗੀਆਂ ਨੇ ਬੂਰੀਆਂ ਤੇ 2 ਹੈਗੀਆਂ ਨੇ ਦੋਸਤੋ ਨੀਲੀ ਰਾਵੀ, ਤੇ ਉਹਨਾਂ ਵਾਸਤੇ ਬਾਈ ਨੂੰ ਸੰਪਰਕ ਕਰ ਲਿਆ ਕਰੋ, ਬਾਈ ਤੋਂ ਡਿਟੇਲ।
ਹਾਂ ਹਾਂ।
ਹਾਂਜੀ ਦੋਸਤੋ, ਵੀਡੀਓ ਦੀ ਕਰਦੇ ਆ ਵੀ ਆਪਾਂ ਸਟਾਰਟਿੰਗ ਆ, ਤੇ ਪਹਿਲੀ ਕੱਟੀ ਤੁਹਾਨੂੰ ਦਿਖਾਉਣ ਜਾ ਰਹੇ ਆ ਕਾਲੀ ਨੀਲੀ ਰਾਵੀ ਦੇ ਵਿੱਚ ਆ। ਦੋਸਤੋ ਨਿਸ਼ਾਨੀਆਂ ਦੱਸ ਦੇ ਬਾਈ ਕਿਹੜੀਆਂ ਕਿਹੜੀਆਂ ਹੈਗੀਆਂ ਨੇ ਬੱਬੂ।
ਨਿਸ਼ਾਨੀਆਂ ਵੀਰੇ ਚਾਰੇ ਪੈਰਾਂ ਤੇ ਆ ਗਈਆਂ, ਅੱਖਾਂ 'ਚ ਆ ਗਈਆਂ, ਬਾਕੀ ਸਿੱਧਾ ਪਟਾ ਆ ਗਿਆ, ਪੂਛ 'ਚ ਆ ਗਈ, ਬਾਕੀ ਇਹ ਮੀਣੀ ਵੀ ਆ ਬਈ ਯਾਰ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਆਹ ਦੇਖ, ਦੋਏ ਸਿੰਗ ਹਿਲਦੇ ਨੇ ਇਹਦੇ।
ਠੰਡੀ ਸੀਲ ਵੀ ਆ, ਦੇਖ ਲਓ ਪੂੰਛ ਚੱਕੀ ਖੜੀ ਹੈਗੀ, ਚੈੱਕ ਕਰਾ ਦੇ ਇਹਦੀ।
ਹਾਂ ਲੈ ਵੀਰੇ,
ਆਹ ਦੇਖ ਲਓ ਬਾਈ, ਮੂੰਹ ਦੀ ਬਿਊਟੀ ਚੈੱਕ ਕਰ ਲਓ, ਮਾਰਕਾ ਚੈੱਕ ਕਰ ਲਓ, ਹਨਾ। ਚਾਰੇ ਪੈਰਾਂ ਤੇ ਨਿਸ਼ਾਨ ਆ ਗਏ ਇਹਦੇ ਦੋਸਤੋ, ਬਾਕੀ ਪੂੰਛ ਤੇ ਨਿਸ਼ਾਨ ਆ ਗਿਆ, ਮੀਣੀ ਆ ਗਈ। ਤੇ ਅੱਜ ਤੁਹਾਨੂੰ ਕਾਲੀ ਦਿਖਾਉਣੇ, ਉਦੋਂ ਬਾਅਦ ਤੁਹਾਨੂੰ ਅੱਜ ਬੂਰੀਆਂ ਦਿਖਾਉਣੇ ਆ। ਬੂਰੀਆਂ ਦੀ ਮੰਡੀ ਲਾ ਰੱਖੀ ਆ ਬਾਈ ਨੇ ਘਰੇ, ਬੂਰੀਆਂ ਕੱਟੀਆਂ ਦੀ। ਜਿਹੜੇ ਭਾਈ ਬੂਰੀਆਂ ਦੇ ਸ਼ੌਕੀਨ ਨੇ ਉਹ ਵੀ ਸੰਪਰਕ ਕਰ ਲਿਆ। ਦੇਖ ਲਓ ਦੂਜੀ ਨੀਲੀ ਰਾਵੀ ਦੀ, ਇਹਦੀ ਵੀ ਤੁਸੀਂ ਬਿਊਟੀ ਚੈੱਕ ਕਰ ਲਓ ਦੋਸਤੋ। ਚਾਰੇ ਪੈਰਾਂ ਆ ਗਏ ਦੋਸਤੋ, ਇਹਦੇ ਚਾਰੇ ਪੈਰਾਂ ਤੇ ਮਾਰਕਾ ਆ ਗਿਆ, ਠੀਕ ਹੈ। ਤੇ ਇਹਦੇ ਮੂੰਹ ਤੇ ਮਾਰਕਾ ਆ ਗਿਆ ਤੇ ਨੱਕ ਤੇ ਮਾਰਕਾ ਆ ਗਿਆ ਤੇ ਅੱਖਾਂ ਆ ਗਈਆਂ ਤੇ ਕੁੰਡੇ ਸਿੰਗ ਮੋੜੀ ਖੜੀ ਆ ਦੋਸਤੋ। ਬਾਈ ਕਿੰਨੇ ਸਮੇਂ ਦੀ ਹੋਣੀ ਇਹ ਕੱਟੀ?
ਸਾਲ ਕੁ ਦੀ ਹੋਊ ਬਈ ਯਾਰ, ਸੇਵਾ ਕਰਨੀ ਉਹ ਖੜੀਆਂ ਨੇ, ਜੇ ਕੋਈ ਬੰਦਾ ਸੇਵਾ ਕਰ ਲੂ ਤਾਂ ਵਧੀਆ।
ਠੀਕ ਹੈ। ਅੱਜ ਤਰੀਕ ਹੈਗੀ ਆ ਜੀ 2 ਚੌਥਾ ਮਹੀਨਾ 2025। ਜਿਹੜੀ ਹੁਣ ਵੀਡੀਓ ਬਣਾ ਰਿਹਾ ਮੈਂ, ਇਹ ਆਪਣੀ ਲੇਟੈਸਟ ਵੀਡੀਓ, ਕਿਉਂਕਿ ਕਿਸਾਨ ਭਰਾ ਕਈ ਵਾਰ ਲੇਟ ਵੀਡੀਓ ਦੇਖਦੇ ਨੇਗੇ, ਤੇ ਉਦੋਂ ਬਾਅਦ ਵਾਲੀ ਵੀਡੀਓ ਚੈੱਕ ਕਰ ਲਿਓ ਦੋਸਤੋ। ਇਹ ਕੱਟੀਆਂ ਹੋ ਸਕਦਾ ਜਦੋਂ ਤੁਸੀਂ ਵੀਡੀਓ ਦੇਖੋ ਸੇਲ ਹੋ ਜਾਣ, ਤਾਂ ਆਉਣ ਅਪਡੇਟ ਵਾਸਤੇ ਚੈਨਲ ਨੂੰ ਵੀ ਫੋਲੋ ਕਰ ਲਿਓ। ਆਪਣੀਆਂ ਬੂਰੀਆਂ ਨੇ, ਬਾਕੀ ਨੀਲੀ ਰਾਵੀ ਦੇ ਨੇ ਦੋਸਤੋ। ਆਜੋ ਤੁਹਾਨੂੰ ਦਿਖਾਉਂਦੇ ਆ। ਉਦੋਂ ਬਾਅਦ ਸਟਾਰਟਿੰਗ ਕਰਦੇ ਆ ਜੀ ਆਪਾਂ ਕਾਲੀ ਨੀਲੀ ਰਾਵੀ ਤੋਂ। ਇਹ ਅੱਜ ਕਾਲੀਆਂ ਦੋ ਹੀ ਸੀਗੀਆਂ ਤੇ ਹੁਣ ਆਪਣੇ ਲਵੇ ਬੂਰੀਆਂ ਨੀਲੀ ਰਾਵੀ ਦੀਆਂ ਨੇ।
ਕਿੰਨੀਆਂ ਨੇ ਬਾਈ ਬੂਰੀਆਂ ਫਿਰ? 9 ਨੇ ਇਸ ਵਾਰ, 9 ਕੱਟੀਆਂ ਨੇ।
9 9।
ਪਹਿਲੀ ਕੱਟੀ ਆ ਖੜੀ ਆ ਬਾਈ ਬੂਰੀ ਦੇ ਵਿੱਚ, ਤੇ ਦੇਖ ਸਕਦੇ ਹੋ ਦੋਵੇਂ ਪੈਰ ਨੇਗੇ ਤੇ ਮੱਥੇ ਤੇ ਫੂਲ ਆ, ਅੱਖਾਂ ਆ ਗਈਆਂ। ਆਜੋ ਅੱਗੇ ਤੁਹਾਨੂੰ ਦਿਖਾਉਣਾ ਹੋਰ। ਛੋਟੀਆਂ ਤੋਂ ਸਟਾਰਟ ਕਰੀਏ ਜੇ ਆਪਾਂ, ਆਹ ਦੇਖ ਲਓ ਵੱਡੀਆਂ, ਛੋਟੀਆਂ ਤੋਂ ਛੋਟੀਆਂ, ਗਾਹਾਂ ਵੱਡੀਆਂ ਖੜੀਆਂ ਨੇ ਸਾਰੀਆਂ। ਆਜੋ ਤੁਹਾਨੂੰ ਮੈਂ ਪਹਿਲੀ ਵਾਰ ਚੈੱਕ ਕਰਾ ਦਾਂ। ਆ ਜਾ ਬਾਈ ਬੱਬੂ, ਚੈੱਕ ਕਰਾ ਦੇ ਆ ਕੱਟੀ ਦਾ। ਫਿਰ ਕਿੰਨੇ ਕੁ ਸਮੇਂ ਦੀ ਹੋਣੀ ਇਹ ਕੱਟੀ?
ਇਹ 5 ਕੁ ਮਹੀਨਿਆਂ ਦੀ ਹੋਊ ਬਾਈ।
5 ਕੁ ਮਹੀਨਿਆਂ ਦੀ ਕੱਟੀ ਹੈਗੀ ਦੋਸਤੋ, ਦੇਖ ਸਕਦੇ ਹੋ ਸੋਹਣੀ ਹੈਗੀ, ਬਣਤਰ ਸੋਹਣੀ ਆ।
ਹਾਂ,
ਅਗਲੀ ਵੀ ਦੱਸ ਦੇ ਫਿਰ ਕਿੰਨੇ ਮਹੀਨਿਆਂ ਦੀ ਹੋਊਗੀ?
ਇਹ ਹੋਊਗੀ 8 ਕੁ ਮਹੀਨਿਆਂ ਦੀ ਯਾਰ,
8 ਕੁ ਮਹੀਨਿਆਂ ਦੀ ਹੈਗੀ ਦੋਸਤੋ।
8-10 ਦੇ ਲਵੀ ਲੱਗ ਰਹੀਆਂ ਨੇ ਉਹ ਵੀ।
ਆ ਵੀ 8-10 ਦੇ ਲਵੀ ਲੱਗ ਰਹੀਆਂ ਨੇਗੀਆਂ।
ਹਾਂ,
ਤੇ ਅਗਲੀ ਦੇਖ ਸਕਦੇ ਹੋ ਦੋਸਤੋ, ਇਹਦੇ
ਇਹ ਗੁਲਾਬੀ ਜ਼ਬਾਨ ਦੀ ਆ ਬਾਈ।
ਉਹ ਵੀ ਗੁਲਾਬੀ ਜ਼ਬਾਨ ਦੇ ਨੇ।
ਨਾ, ਇਹ ਆ ਗਈ ਨੀਲੀ ਰਾਵੀ ਚ ਗੁਲਾਬੀ ਜ਼ਬਾਨ ਦੀ।
ਠੀਕ ਆ, ਬਾਕੀ ਦੂਜੀਆਂ ਕਾਲੀ ਜ਼ਬਾਨ ਦੇ ਵਿੱਚ ਨੇ ਤਿੰਨ।
ਹਾਂ ਹਾਂ ਹਾਂ, ਹੈਗੀ ਤਾਂ ਗੁਲਾਬੀ ਜ਼ਬਾਨ ਆ, ਪਰ ਸਿੰਪਲ ਬੂਰੀਆਂ ਆ ਗਈਆਂ ਉਹ।
ਠੀਕ ਆ, ਉਹ ਸਿੰਪਲ ਬੂਰੀਆਂ, ਤਿੰਨ ਸਿੰਪਲ ਬੂਰੀਆਂ ਆ ਗਈਆਂ ਇਹਦੇ ਵਿੱਚੋਂ, ਤੇ ਬਾਕੀ ਗੁਲਾਬੀ ਜ਼ਬਾਨ ਦੀ।
ਹਾਂ ਹਾਂ, ਤੇ ਆ ਵੀ ਸਿੰਪਲ ਬੂਰੀ ਆ ਗਈ ਬਈ ਆਹ।
ਠੀਕ ਹੈ, ਇਹ ਵੀ ਸਿੰਪਲ ਬੂਰੀ ਆ ਗਈ।
ਹਾਂ, ਆ ਫੇਰ ਗੁਲਾਬੀ ਜ਼ਬਾਨ ਦੀ ਆ ਗਈ ਨੀਲੀ ਰਾਵੀ ਚ।
ਠੀਕ ਹੈ, ਇਹ ਵੀ ਗੁਲਾਬੀ ਜ਼ਬਾਨ ਦੀ ਹੈਗੀ।
ਹਾਂ, ਇਹ 1.25 ਸਾਲ ਤੋਂ ਟੱਪ ਗਈ ਕੱਟੀ, ਦੇਖ ਰਾਜੀ ਕੱਟੀ ਹੈ।
ਠੀਕ ਹੈ। ਜਿਹੜੀਆਂ ਬਾਈ ਗੁਲਾਬੀ ਜ਼ਬਾਨ ਦੀਆਂ ਜਾਂ ਸਿੰਪਲ ਬੂਰੀਆਂ, ਉਹਦੇ 'ਚ ਰੇਟ ਦਾ ਵੀ ਫਰਕ ਪਊਗਾ?
ਹਾਂ ਬਾਈ ਹਾਂ
ਕਿੰਨਾ ਕੁ ਫਰਕ ਰਹੂਗਾ ਆਪਸ 'ਚ?
ਬਾਈ, ਹੈਗਾ 5-7 ਹਜ਼ਾਰ ਦਾ ਫਰਕ ਉਮਰ ਦੇ ਹਿਸਾਬ ਨਾਲ।
5-7 ਹਜ਼ਾਰ ਦਾ।
ਦੀਆਂ ਨੇ ਗਿਆ ਕੋਈ 10-10 ਮਹੀਨਿਆਂ ਦੀ ਹੈਗੀ ਤਾਂ ਉਹ ਜਿਹੜੀ ਸਿੰਪਲ ਉਹ 5-7 ਹਜ਼ਾਰ ਸਸਤੀ ਮਿਲੂ, ਦੂਜੀ ਮਹਿੰਗੀ ਮਿਲੂ।
ਠੀਕ, ਚਾਰ ਹੈਗੀਆਂ ਨੇ ਸਿੰਪਲ।
ਚਾਰ ਨੇ ਬਾਈ। ਹਾਂ, ਪੰਜ ਹੈਗੀਆਂ ਨੇ ਨੀਲੀ ਰਾਵੀ ਚ।
ਠੀਕ ਆ, ਉਹ ਵੀ ਚੈੱਕ ਕਰਾ ਦੇ, ਇੱਕ ਪਰਲੇ ਪਾਸੇ ਰਹਿ ਗਈ ਆ ਵੱਡੀ ਝੋਟੀ ਦੇ ਪਰਲੇ ਪਾਸੇ। ਲੈ ਬਈ ਬੱਬੂ, ਦੱਸ ਦੇ ਫਿਰ ਅੱਜ ਆਫਰ ਕੀ ਦੇਂਗਾ ਸਪੈਸ਼ਲ?
ਬਾਈ ਆਹ ਕੱਟੀ ਆਪਾਂ ਜਿਹੜਾ ਸਭ ਤੋਂ ਪਹਿਲਾਂ ਫੋਨ ਕਰੂਗਾ, ਇਹ 1.25 ਸਾਲ ਦੀ ਕੱਟੀ ਆ, ਗੁਲਾਬੀ ਜ਼ਬਾਨ ਦੀ ਬੂਰੀ, ਨਾਲੇ ਨੀਲੀ ਰਾਵੀ ਹੈ ਨਾਲੇ ਬੂਰੀ ਹੈ।
ਠੀਕ ਹੈ,
ਹਾਂ, ਵਧੀਆ ਕੱਟੀ ਆ ਬਾਈ, ਕੱਦ ਕਾਠ ਵਧੀਆ ਕਰੂ। ਜਿਹੜਾ ਕੋਈ ਪਹਿਲਾਂ ਫੋਨ ਕਰੂ ਲੈਣ ਦਾ ਚਾਹਵਾਨ, ਫੋਨ ਤਾਂ ਲੋਕ ਊਂ ਵੀ ਬਥੇਰਾ ਕਰਦੇ ਨੇ, ਪਰ ਜਿਹੜਾ ਲੈਣ ਦਾ ਚਾਹਵਾਨ ਹੋਊ, ਹਾਂ, ਉਹਨੂੰ ਬਾਈ 25,000 ਰੁਪਏ ਦੀ ਕੱਟੀ ਦੇ ਦਾਂਗੇ, ਉਹ ਚੋਂ ਵੀ ਮਾਨਤਾਨ ਕਰ ਦਾਂਗੇ।
ਜਿਹੜਾ ਪਹਿਲੀ ਵਾਰ ਵੀਡੀਓ ਦੇਖ ਕੇ ਫੋਨ ਕਰੂਗਾ। ਨਾ 25 ਦੀ ਤਾਂ ਵੱਧ ਆ, 20 ਦੀ ਕਹਿ, 20 ਦੀ ਦੇ ਦਾਂਗੇ।
ਚੱਲ 20 ਦੀ ਦੇ ਦਾਂਗੇ ਯਾਰ। ਹਾਂ,
ਲੈ ਦੋਸਤੋ, ਬਾਈ ਨੇ ਆਫਰ ਲਾ ਦੀ, ਜਿਹੜਾ ਪਹਿਲੀ ਵਾਰ ਵੀਡੀਓ ਦੇਖ ਕੇ ਫੋਨ ਕਰੂਗਾ 20,000 ਦੀ ਕੱਟੀ ਖਕਾ ਦੂਗਾ। ਗੁਲਾਬੀ ਜ਼ਬਾਨ ਦੀ ਆ। ਕਿੰਨੇ ਸਾਲ ਦੀ ਹੋਣੀ ਇਹ?
1.25 ਸਾਲ ਦੀ ਹੋਊ ਬਾਈ।
ਸਵਾ ਸਾਲ ਦੀ ਕੱਟੀ ਆ। ਕੱਟੀ ਬਹੁਤ ਸੋਹਣੀ ਆ, ਉੱਚੀ ਲੰਮੀ ਆ ਗਈ ਦੋਸਤੋ। ਕਰ ਲਓ ਵੀਡੀਓ ਦੇਖਣ ਸਾਰ ਫੋਨ, 20,000 ਦੀ ਦੂਗਾ, 5000 ਰੁਪਇਆ ਹੋਰ ਡਿਸਕਾਊਂਟ ਦੇਤਾ। ਮਾਣ ਤਾਣ ਤੁਹਾਡਾ ਹੋਰ ਵੀ ਕਰਾ ਦਾਂਗੇ 20,000 ਦੇ ਵਿੱਚ। ਲੈ ਵੀਡੀਓ ਦੇਖਣ ਸਾਰ ਫੋਨ ਕਰ ਲਿਓ, ਨਾਲੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਉਹਨੂੰ 1000 ਰੁਪਿਆ ਜਿਹੜਾ ਸੌਦਾ ਤੁਹਾਡਾ ਬਣ ਗਿਆ ਉਹਦੇ ਚੋਂ ਵੀ ਘੱਟ ਦੇਵਾਂਗੇ।
ਹਾਂ ਹਾਂ ਹਾਂ
ਠੀਕ ਆ ਬਾਈ। ਲੈ ਦੋਸਤੋ, ਕਰਿਓ ਵੀਡੀਓ ਸ਼ੇਅਰ ਵੱਧ ਤੋਂ ਵੱਧ, ਤੇ ਧੰਨਵਾਦ ਸਾਰਿਆਂ ਦਾ। ਕਮੈਂਟ ਕਰਕੇ ਜਰੂਰ ਦੱਸ ਦਿਆ ਕਰੋ।
ਬਾਈ ਯਾਰ ਵੀਡੀਓ ਫੋਨ ਉਹ ਕਰਨਾ ਆਪਣਾ, ਜਿਵੇਂ ਮਾਨਸਾ ਏਰੀਆ ਹੋ ਗਿਆ, ਮੁਕਤਸਰ, ਬਠਿੰਡਾ, ਪਾਤੜਾਂ, ਖਨੌਰੀ, ਸੰਗਰੂਰ, ਭਵਾਨੀਗੜ੍ਹ, ਸਮਾਣਾ ਤੇ ਬਰਨਾਲਾ। ਬਾਕੀ ਦੂਰ ਦੇ ਤਰਨ ਤਾਰਨ ਤੇ ਅੰਮ੍ਰਿਤਸਰ ਸਾਈਡ, ਗੁਰਦਾਸਪੁਰ ਬਾਈ, ਕਪੂਰਥਲਾ, ਉਹ ਫੋਨ ਨਾ ਕਰਨੇ ਯਾਰ, ਉਹ ਦੂਰ ਹੁੰਦੇ ਨੇ, ਨਾਲੇ ਆਪਦਾ ਟਾਈਮ ਖਰਾਬ ਹੁੰਦਾ ਉਹਨਾਂ ਨਾਲ ਮੇਰਾ।
ਠੀਕ ਆ, ਜੇ ਬਾਈ ਕੋਈ ਵੀਡੀਓ ਦੇਖ ਕੇ ਗੂਗਲ ਪੇ ਪੈਸੇ ਪਾ ਕੇ ਪਹੁੰਚ ਕਰ ਦੇਗਾ?
ਹਾਂ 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 ਬਾਈ।
ਠੀਕ ਹੈ। ਲੈ ਦੋਸਤੋ, ਵੀਡੀਓ ਦੇਖ ਕੇ ਜੇ ਕੋਈ ਬਾਈ ਫੋਨ ਕਰੂ ਇਹ ਤੇ ਵੀ ਆਫਰ ਆ। ਬਾਕੀ ਫੁੱਲ ਵੀਡੀਓ ਜਾ ਕੇ ਜਰੂਰ ਦੇਖੋ। ਕੱਟੀਆਂ ਅੱਜ 9 ਬੂਰੀਆਂ ਖੜੀਆਂ ਨੇ ਬਾਈ ਕੋਲੇ, 2 ਨੀਲੀ ਰਾਵੀ ਦੀਆਂ।